ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਜੀ ਆਲੂਆਂ ਦੀਆਂ ਪਟਾਈਆਂ ਚੱਲ ਰਹੀਆਂ ਜ਼ੋਰਾਂ ਤੇ। ਰੇਟ ਨਹੀਂ ਪਤਾ ਕੀ ਐ, ਇੱਕ ਉੱਧਰ ਚੱਲਦੀ, ਇੱਕ ਉਹ ਮਗਰ ਚੱਲਦੀ ਆ। ਰੇਟ ਨਹੀਂ ਪਤਾ ਕੀਤਾ ਕਿਉਂ ਘਰੋਂ ਗਏ ਨਹੀਂ ਕਿਸੇ ਬੰਨੇ ਦੋ ਕੁ ਦਿਨ। ਤੇ ਪਟਾਈਆਂ ਲੱਗੀਆਂ ਆ। ਹਾਂ, ਹਲੇ ਇੱਧਰ ਵੀ ਨਹੀਂ ਆ ਹੋਇਆ ਸਰਦਾਰ ਵੱਲ, ਉੱਧਰ ਵੀ ਚੱਲ ਰਿਹਾ ਕੰਮ। ਇੱਧਰ ਵੀ ਹਲੇ ਰੰਗ ਦਾ ਕੰਮ ਚੱਲਣ ਡਿਆ ਆ। ਅੰਕਲ, ਕਿੱਦਾਂ ਜੀ? ਇੱਧਰ ਵੀ ਕੰਬਾਈਨ ਕੱਢੀ ਆ, ਤੂੜੀ ਵੇਚਣ ਡਏ ਆ ਵਿੱਚ ਹੀ। ਬੀਜੀ ਗਈ ਕਣਕ, ਇਹਦੀ ਵੀ ਕੰਪਲੀਟ ਹੋ ਗਈ ਆ। ਵੀ ਖੇਤ ਸੀਗਾ ਲਹਿੰਦਾ, ਇਹ ਵੀ ਲਾਤਾ ਆ। ਆਹ ਸੀਗੇ ਲਾਸਟ, ਇਹ ਵੀ ਲੱਗ ਗਏ ਆ। ਆਲੂ ਵੀ ਸੋਹਣੇ ਸਰਦਾਰ ਦੇ। ਉੱਤੇ ਅੱਜ ਬੱਦਲ ਹੋ ਗਿਆ ਆ, ਮੌਸਮ ਦੋ ਦਿਨ ਖਰਾਬ ਦੱਸਿਆ ਆ, ਤਾਂ ਬੱਦਲਵਾਈ ਹੋਈ ਆ। ਸਫੈਦੇ ਲਾਉਣ ਲੱਗੇ ਆ ਇੱਥੇ। ਇਹਨੂੰ ਕਿਹਾ ਵੀ ਪੇ ਦੇ ਪੁੱਤ ਨੂੰ ਵੀ 2 ਫੁੱਟ ਹਟਵੇਂ ਉਰਲੇ ਬੰਨੇ ਨਾਲ ਲਾਈਂ। ਬਿਲਕੁਲ ਉਹਦੇ ਸੜਕ ਦੇ ਨਾਲ ਨਾਲ ਆ ਟੋਏ ਕਢਾਉਣ ਡਿਆ ਆ। ਇਹ ਕਿਹੜਾ ਸਾਡਾ ਬੰਦਾ ਕਹਿਣਾ ਮੰਨਦਾ। ਇਹਨੂੰ ਕਿਹਾ ਸੀ ਦੋ ਗਿੱਠਾਂ ਛੱਡ ਕੇ ਭਾਵੇਂ ਸੈਂਟਰ 'ਚ ਲਵਾ ਦੇ, ਨਾ ਸੈਂਟਰ 'ਚ ਲਵਾਉਣੇ ਹੋਏ ਤਾਂ ਉਰਲੇ ਸਿਰੇ ਲਵਾਈਂ ਹਨਾ, ਸੜਕ ਦੇ ਨਾਲ, ਇਹਦੇ ਬੰਨੇ ਦੇ ਨਾਲ। ਬੰਨਾ ਪਹਿਲਾਂ ਹੀ ਇਸੇ ਕਰਕੇ ਪਾਇਆ ਸੀ ਇੱਦਾਂ। ਇੱਦਾਂ ਕਣਕ ਤਾਂ ਸੋਹਣੀ ਜੰਮ ਪਈ ਆ, ਵਿੱਚ ਪਾੜੇ ਇੱਕ ਦੋ ਜਗ੍ਹਾ ਰਹਿ ਗਏ ਆ, ਇੱਕੋ ਹੀ ਆ ਜ਼ਿਆਦਾ, ਬਾਕੀ ਤੇ ਠੀਕ ਆ। ਇੱਧਰ ਨੂੰ ਵੀ ਸਹੀ ਆ। ਆਹ ਆਇਆ ਵਿੱਚ ਪਾੜੇ ਰਹਿ ਗਏ, ਇਹਨਾਂ ਨੂੰ ਕਰਦਾ ਸੀ ਚੂੰ ਚੂੰ, ਪਾੜੇ ਰਹਿ ਗਏ, ਪਾੜੇ। ਮੈਂ ਕਿਹਾ ਪਾੜਿਆਂ ਨੇ ਕੁਛ ਨਹੀਂ ਕਹਿਣਾ, ਕਣਕ ਬਹੁਤ ਸੋਹਣੀ ਹੋ ਜਾਣੀ ਆ। ਤੇ ਦੂਜਾ 7 ਇੰਚ ਤੇ ਆ, 9 ਇੰਚ ਤੇ ਆ, ਵੀ 2 ਇੰਚਾਂ ਦਾ ਫਰਕ ਆ, ਕਣਕ ਉਨੀ ਮੱਲ ਜਾਂਦੀ ਹੁੰਦੀ ਆ। ਕੋਈ ਜ਼ਿਆਦਾ ਨਹੀਂ ਪਾੜੇ ਪੂੜੇ ਰਹੇ। ਸਹੀ ਆ ਇੱਧਰ ਨੂੰ, ਜਿੱਧਰੋਂ ਸਟਾਰਟਿੰਗ ਕੀਤੀ ਸੀ ਉੱਧਰ ਥੋੜ੍ਹੀ ਜਿਹੀ ਸੀਗੀ, ਇੱਧਰ ਨੂੰ ਤਾਂ ਬਿਲਕੁਲ ਸਹੀ ਆ। ਇੱਧਰ ਨੂੰ ਵੀ ਆ ਸਹੀ ਆ। ਉਹ ਇੰਚ 1.5 ਇੰਚ ਦਾ ਫਰਕ ਆ, ਮਾਰਕਾ ਹੈ ਨਹੀਂ ਗਾ, ਡਰਿਲ ਨੂੰ ਅੰਦਾਜ਼ੇ ਨਾਲ ਬੀਜਣੀ ਪੈਂਦੀ ਐ, ਇੰਨੀ ਕੁ ਤਾਂ ਹੋ ਹੀ ਜਾਂਦੀ ਆ। ਹੁਣ ਅਸੀਂ ਇੰਨਾ ਚਿਰ ਹੋ ਗਿਆ ਖੇਤੀ ਕਰਦੇ ਆਂ, ਸਾਨੂੰ ਤਾਂ ਪਤਾ ਵੀ ਇਹਦਾ ਕੋਈ ਫਰਕ ਨਹੀਂ ਗਾ, ਜੇ ਥੋੜ੍ਹੀ ਬਾਹਲੀ ਦੂਰ ਪਾਰ ਵੀ ਹੋ ਗਈ ਤਾਂ। ਜਿੱਦਾਂ ਆਹ ਆ ਹੁਣ ਇੱਥੇ 9 ਇੰਚ ਸੁੱਕੇ ਥਾਂ ਤੇ ਨਹੀਂ ਜੰਮੀ, ਇੱਥੇ ਕਣਕ ਥੋੜ੍ਹੀ ਘੱਟ ਜੰਮੀ ਆ। ਆਹ ਇੱਕ ਇਹ ਧੂੜੀ ਆ ਤੇ ਇੱਕ ਛੋਟੀਆਂ ਛੋਟੀਆਂ ਗਾਂਹ ਸੀ, ਉਹ ਦੇਖਦਾ ਵੀ ਉਹ ਜੰਮੀਆਂ ਕਿ ਨਹੀਂ, ਬਾਕੀ ਤਾਂ ਸਾਰੀ ਸਹੀ ਜੰਮ ਪਈ ਆ। ਆਹ ਵੀ ਸੁੱਕੀ ਧੂੜੀ ਆ, ਇਹ ਵੀ ਨਹੀਂ ਜੰਮੀ। ਇੱਥੇ ਆਹ ਨਹੀਂ ਜੰਮੀ, ਆਹ ਦੇਖੋ ਇੱਧਰ ਵੀ ਨਹੀਂ ਜੰਮੀ।
اک اوہ کھونجے دے وچ آ، اوہ والی، اوہ وی نہیں جمی اوتھے۔ ایہہ تن دھوڑیاں سیگیاں زیادہ سکیاں، تناں دے وچ کنک گھٹ جمی آ۔ جمدی ہیگی آ، آہ دیکھو، آہ جمن ڈئی آ، پر چکر ایہہ آ وی گلے دا تے سکے دا فرق بڑا آ۔ ایدھر وی نال نال سکا آ، نہیں جمی۔ ایتھے سارا ای سکا سی، اوہ سرے تک نہیں جمی کنک۔ باقی ایداں جمن ڈئی آ، ہولی ہولی جمنی آ جیہڑی وی جتھے وی جمدی آ نا۔ تے باقی تے ہے نہیں کتے، صحیح آ سارے۔ اٹاں لین آئے جی، اٹاں تھڑ گئیاں سیگیاں تے اٹ ملی آ 6000 نوں تے بندے لوڈ کردے آ۔ کھڑنی آ 600 اٹ، 600 ਇੱਟ کھڑنی آ۔ کالے بکرے بھٹھے تے آیا، ایتھوں آ کے لے چلے آں۔ ہیگی آ دوم آ، جداں وی اول جیہڑی آ 7000 نوں ای دیندے آ، اسیں چلو اوہدے چ لاؤنی آ تے 6000 نوں آئے تے 600 ਇੱਟ ਲੈ ਕੇ چلاں آں۔ 3500 روپیہ دتا ایہناں نوں، 3600 بندا سیگا، کہندے چل 100 ٹٹا ہے نہیں، کوئی گل نہیں۔ تے 6000 دے حساب دے نال لے کے چلاں آں ਇੱਟ۔ لگے آ لوڈ کرن۔ 600 ਇੱਟ کھڑنی، 500 مینوں چاہیدی آ، 100 کو ਇੱਟ چاہیدی اے چھوٹے نوں۔ دکھاؤنا باقی جدوں لوڈ ہو گئیاں۔ لو جی، ساریاں توں لیٹ وڈھ ہویا جھونا آہ۔ وڈھ کے تے ہن ایتھے پھیردے آ ریپر۔ ریپر پھیر کے تے ایہدا حل کرن گے کوئی۔ ایہہ ساریاں توں لیٹ وڈھ ہویا جھونا، ایہنوں 4 دن ہوئے جھونا وڈھ ہوئے نوں۔ تے رونی تے کیتی آ تھلے، پر ایہہ پرالی وچوں وڈھ کے لے وی گئے آ کافی، پرالی کھڑی وی آ وچ۔ حل کوئی نہیں ایہدا ہلے وی، وی گلا آ زیادہ۔ آہ دکھاؤنا، ٹریکٹر آؤندا 3610۔ پرالی چوں کتے مشک آؤندا، جیہڑی آ پرالی آ ریپر توں پھیرن ڈئے، بہت مشک آؤندا وچوں پرالی دے۔ پتا نہیں کاہتوں آؤندا، لاگے کھڑے نہیں ہون ڈیا، سڑیان آؤندی آ پرالی دی۔ آندھی آ گیا، گولی وانگوں آ کے وٹے لگدے آ، تھلے مٹی چ لگن ڈیا۔ لو جی، نبڑ گیا ایہدا۔ کنک اج ہو گئی، ایہہ 22 تریک نوں بیجی سیگی تے اج 4 تریک ہو گئی آ۔ 23، 24، 25، 26، 27، 28، 29، 30، 1 تے 2، ایہہ ہو گئی جی 9 تے 1 10 دناں دی کنک ہو گئی آ۔ 10 دناں چ کنک پوری نکلی آ باہر، بھر گئے سیاڑ۔ لسن وی جمدا ਪਾਲਕ ਵੀ ਜੰਮਣ ਡਈ ਆ, ਮੇਥੀ ਵੀ ਜੰਮਣ ਡਈ ਆ, ਫਿਰ ਪਾਣੀ ਲਾਉਣ ਵਾਲਾ ਲਾਉਂਦੇ ਆ। ਲਸਣ ਵੀ ਜੰਮ ਪਿਆ ਸਾਰਾ, ਲਸਣ ਨਿਕਲ ਆਇਆ। ਇੱਧਰ ਵੀ ਆ ਮੂਲੀਆਂ ਸਗਮਲ ਵੀ ਨਿਕਲ ਆਏ ਆ, ਸਰ੍ਹੋਂ ਵੀ ਨਿਕਲ ਆਈ ਆ। ਥੋੜ੍ਹਾ ਜਿਹਾ ਮੌਸਮ ਜੇ ਠੰਡੇ ਹੋ ਗਈ ਕਰਕੇ ਤੇ ਆਹ ਦੇਖੋ ਭਰ ਗਏ ਸਿਆੜ ਸਾਰੇ। ਐਂ ਕਣਕ ਵਧੀਆ ਭਰ ਭੁਰ ਗਈ ਆ ਸਾਰੀ। ਬਾਕੀ ਇੱਦਾਂ ਆ ਬਈ ਕੋਈ ਹੋਊਗਾ ਦਾਣਾ ਵਿਰਲਾ ਵਾਂਝਾ ਤਾਂ ਨਿਕਲ ਵੀ ਆਊਗਾ, ਬਾਕੀ ਤਕਰੀਬਨ ਨਿਕਲ ਹੀ ਆਈ ਆ। ਕੋਈ ਹੋਊਗੀ ਤੇ ਇੱਕ ਅੱਧੇ ਦਿਨ 'ਚ ਨਿਕਲ ਆਉਣੀ ਉਹ ਵੀ। ਕੋਈ ਡੂੰਘਾ ਡਾਂਘਾ ਦਾਣਾ ਜਿੱਦਾਂ ਵਿੱਚ ਪਿਆ ਹੁੰਦਾ, ਨਿਕਲਦੀ ਆ ਹਲੇ ਵਿੱਚੋਂ। ਮੂੰਹ ਆਈ ਆ, ਪੀਲੇ ਪੀਲੇ ਸੂਏ ਜਿਹੇ ਦੀਂਹਦੇ ਆ ਵਿੱਚੋਂ, ਨਿਕਲਣ ਡਏ ਆ ਤੇ ਨਿਕਲ ਜਾਊਗੀ ਇੱਕ ਅੱਧੇ ਦਿਨ ਦੇ ਵਿੱਚ ਹੋਰ। ਅੱਜ ਹੋ ਗਈ 10 ਦਿਨਾਂ ਦੀ ਕਣਕ। ਠੰਡ ਦੇ ਵਿੱਚ ਜਿਹੜੀ ਪੂਰੀ ਸਹੀ ਐ ਬਿਲਕੁਲ, ਜਿਹੜੀ ਕਣਕ ਨਿਕਲ ਆਉਂਦੀ ਐ ਨਾ, ਕੱਲਾ ਕੱਲਾ ਦਾਣਾ 12 ਦਿਨਾਂ 'ਚ ਨਿਕਲਦਾ ਹੁਣ। ਤੇ 12 ਦਿਨ ਹੋ ਚੱਲੇ ਆ, 10 ਦਿਨ ਹੋ ਗਏ, 2 ਦਿਨ ਤੱਕ ਕੋਈ ਵੀ ਦਾਣਾ ਨਹੀਂ ਰਹਿਣਾ ਜੰਮਣ ਵਾਲਾ। ਹੁਣ ਤਾਂ ਤਕਰੀਬਨ 95 ਕੁ ਪੈਸੇ ਨਿਕਲ ਆਈ ਆ ਕਣਕ, 5 ਕੁ ਪੈਸੇ ਰਹਿੰਦੀ ਨਿਕਲਣ ਵਾਲੀ। ਇੱਟਾਂ ਲੈਣ ਜਾਣਾ ਪੈ ਗਿਆ ਵਿੱਚ, ਤੇ ਉਹ ਵੀ ਵੀਡੀਓ ਨਹੀਂ ਪਾ ਹੋਈ, ਵਿੱਚੇ ਹੀ ਉਹ ਵੀਡੀਓ ਪਾ ਦੇਣੀ ਆ ਮੈਂ ਅੱਜ, ਜਿਹੜੇ ਕਲਿੱਪ ਥੋੜ੍ਹੇ ਇੱਕ ਦੋ ਬਣਾਏ ਆ। ਤੇ ਇੱਟਾਂ ਲਿਆਂਦੀਆਂ, ਵਿੱਚ ਪਾਈਪ ਲਿਆਂਦਾ, ਪਾਣੀ ਥੱਲੇ ਚੋਂਦਾ ਹੈਗਾ ਵਿੱਚ ਸ਼ੈੱਡ ਦੇ, ਉਹਦੇ ਵਾਸਤੇ ਪਾਈਪ ਲਿਆਂਦਾ, ਉਹ ਵੀ ਲਾਉਣਾ ਕੱਟ ਕੇ। ਤੇ ਲਓ ਜੀ, ਭੇਡਾਂ ਆਈਆਂ ਆ, ਇੰਨੀਆਂ ਕੁ ਭੇਡਾਂ ਨਾ, ਆਹ ਪੰਜ ਛੇ ਖੇਤ ਆ, ਛੇਆਂ ਖੇਤਾਂ ਦੇ ਵਿੱਚ ਭੇਡਾਂ ਹੀ ਭੇਡਾਂ ਦੇ ਚਗਣ ਡਈਆਂ ਆ। ਇਹ ਮੈਨੂੰ ਸ਼ੱਕ ਆ ਵੀ ਰਾਤ ਨੂੰ ਸਿਵਿਆਂ ਦੇ ਵਿੱਚ ਰੱਖਣਗੇ, ਸਿਵਿਆਂ ਦੀ ਅਸੀਂ ਸਫਾਈ ਕਰਦੇ ਆਂ, ਇਹਨਾਂ ਨੇ ਗੰਦ ਪਾ ਜਾਣਾ ਆ। ਤੇ ਭੇਡਾਂ ਹੀ ਭੇਡਾਂ ਤੁਰੀਆਂ ਫਿਰਦੀਆਂ, ਇੱਦਾਂ ਲੈ ਕੇ ਖੇਤਾਂ 'ਚ ਤੁਰੇ ਫਿਰਦੇ ਆ, ਜਾਂਦੀਆਂ ਜਾਂਦੀਆਂ ਫਸਲਾਂ ਨੂੰ ਵੀ ਮੂੰਹ ਮਾਰਦੀਆਂ ਆ। ਤੇ ਹੋ ਗਿਆ 3 ਕੁ ਸਾਲ ਇਹਨਾਂ ਨੇ ਨਾ ਉਸ ਜਗ੍ਹਾ ਤੇ ਜਿੱਥੇ ਉਹ ਟਰਾਲੀ ਖੜ੍ਹੀ ਆ, ਰਾਤ ਉੱਥੇ ਰੱਖੀਆਂ ਸੀ ਭੇਡਾਂ। ਉਹ ਰਾਤ ਨੂੰ ਫਿਰ ਇਹਨਾਂ ਨੂੰ ਨੀਂਦ ਆ ਗਈ। ਡੇਢ ਖੇਤ ਕਣਕ ਦਾ ਆਹ ਮੇਰਾ ਤੇ 6 ਕਨਾਲੀਂ ਇੱਧਰ ਆ ਕਮਾਦ ਵਾਲਾ, ਆਹ ਵਾਲਾ। ਇਹ ਸਾਰੀ ਦੀ ਸਾਰੀ ਕਣਕ ਦੇ ਵਿੱਚੋਂ ਕਨਾਲ ਥਾਂ ਉੱਧਰੋਂ ਸਿਰਿਓਂ ਬਚਿਆ ਸੀ, ਸਾਰਾ ਹੀ ਚਰ ਲਿਆ ਭੇਡਾਂ ਨੇ। ਜਨਵਰੀ ਮਹੀਨੇ 'ਚ ਕਣਕ ਵੀ ਡੇਢ ਡੇਢ ਗਿੱਠ ਹੋਈ, ਸਵਾ ਸਵਾ ਗਿੱਠ ਹੋਈ ਸੀਗੀ, ਪਾਣੀ ਲੱਗਾ ਸੀ, ਪਾਣੀ ਲੱਗਣ ਤੋਂ ਬਾਅਦ ਦੀ ਗੱਲ ਆ। 20 ਕੁ ਦਿਨ ਪਾਣੀ ਲੱਗੇ ਨੂੰ ਵੀ ਹੋ ਗਿਆ ਸੀ, ਖਾਦ ਖੂਦ ਪੈ ਗਿਆ ਸੀ, ਸਪਰੇਅ ਕੀਤੀ ਸੀਗੀ। ਤੇ ਮੁੜ ਕੇ ਲੱਭੇ ਨਹੀਂ ਮੈਨੂੰ ਇਹ ਕਿੱਥੇ ਗਏ ਆ। ਤੇ ਇੱਕ ਵੀ ਦਾਣਾ ਨਹੀਂ ਇਹਨਾਂ ਨੇ ਛੱਡਿਆ ਸੀ ਉਦੋਂ। ਕਣਕ ਸਾਰੀ, ਚਲੋ ਜਿਹੜੀ ਖਾ ਲਈ ਉਹ ਤਾਂ ਖਾ ਲਈ, ਥੱਲਿਓਂ ਗਿੱਲਾ ਹੋਣ ਕਰਕੇ ਸਾਰਾ ਮਿੱਧ ਮਿੱਧ ਕੇ ਭੇਡਾਂ ਨੇ ਖਰਾਬ ਕਰਤੀ ਬਾਕੀ ਕਣਕ। ਇਹ ਤੜਕੇ ਨੂੰ ਲੈ ਕੇ ਉਦੋਂ ਦੌੜ ਗਏ ਸੀ ਭੇਡਾਂ। ਇਹ ਹੁਣ ਵੀ ਨਿਗਾਹ ਰੱਖਣੀ ਪੈਣੀ ਆ, ਜਿੱਦਾਂ ਹੁਣ ਇੱਦਾਂ ਆ ਖੁੱਲ੍ਹੀਆਂ ਭੇਡਾਂ, ਘੱਟੋ ਘੱਟ ਵੀ ਛੇਆਂ ਖੇਤਾਂ ਵਿੱਚ ਭੇਡਾਂ ਹੀ ਭੇਡਾਂ ਦੀਂਹਦੀਆਂ ਆ, ਇੰਨੀ ਕੁ ਭੀੜ ਆ।
ਇਹ ਆ ਦੇ ਦੋ ਤਿੰਨ ਗਰੁੱਪ ਆ ਭੇਡਾਂ ਦੇ, ਇਹ ਇੱਕ ਅੱਧਾ ਨਿਗਾ, ਇਹ ਗਿਣਤੀ ਤਾਂ ਨਹੀਂ ਹੋਣੀ ਕਿੰਨੀ ਕੁ ਆ, ਪਰ ਨਿੱਕੇ ਨਿੱਕੇ ਭੈਣ ਚੋ ਛੇਲੇ ਹੀ ਪਤਾ ਨਹੀਂ ਕਿੰਨੇ ਕੁ ਆ ਇਹਨਾਂ ਦੇ, ਭੇਡੂ ਜਿਹੜੇ ਨਿੱਕੇ ਆ। ਤੇ ਖੋਤੇ ਨਾਲ ਰੱਖੇ ਆ, ਨਾਲ ਛੇਲੇ, ਕੁੱਤੇ, ਪਤਾ ਨਹੀਂ ਕੀ ਕੀ ਆ ਨਾਲ। ਇੱਦਾਂ ਹੀ ਚਾਰੀ ਚੂਰੀ ਜਾਂਦੇ ਆ, ਇੱਦਾਂ ਹੀ ਇਹ ਗਾਂਹ ਦੀ ਗਾਂਹ ਲਈ ਫਿਰਦੇ ਆ। ਬਾਕੀ ਇੱਦਾਂ ਆ, ਕੰਮ ਚੁੱਭੇ ਦਾ ਤਕਰੀਬਨ ਲਾਗੇ ਹੀ ਹੋ ਗਿਆ, ਦਿਖਾਉਣਾ ਮੈਂ। ਆਹ ਸਟੈਪ ਬਣਾ ਤੇ ਆ, ਉਹ ਥੱਲੇ ਨੀਂਹ ਧਰਤੀ ਆ। ਇੱਧਰ ਵੀ ਆ ਪੂਰਾ ਵਧੀਆ ਕਰ ਦਿੱਤਾ ਆ ਐ ਨੂੰ, ਉਹ ਗਾਂਹ ਚੱਲ। ਤੇ ਇਹ ਵੀ ਬਣ ਗਿਆ ਸਾਰਾ, ਸਿਰਫ ਲਿਪਣ ਵਾਲਾ ਰਹਿ ਗਿਆ ਇਹ। ਇੱਧਰ ਆ ਤਵੀ ਵਾਲਾ ਜੁਗਾੜ ਵੀ ਬਣ ਗਿਆ ਆ, ਉੱਧਰ ਉਹ ਧੂੰਆਂ ਕੱਢਣ ਨੂੰ ਵੀ ਬਣ ਗਿਆ, ਸਿਰਫ ਸਲੈਬ ਹੀ ਰੱਖਣੀ ਆ ਉੱਤੇ ਤੇ ਬਾਕੀ ਮਿੱਟੀ ਪਾਉਣ ਵਾਲੀ ਰਹਿ ਗਈ ਆ ਬਸ। ਤੇ ਕੱਲ੍ਹ ਨੂੰ ਇਹ ਕੰਪਲੀਟ ਹੋ ਜਾਣਾ ਸਾਰਾ। ਇੱਧਰ ਜਾਲ ਜੂਲ ਵੀ ਪੱਟ ਕੇ ਦੁਬਾਰਾ ਸੈੱਟ ਕਰਤਾ ਆ, ਆਹ ਵਿੱਚੋਂ ਵੀ ਇਹ ਵੀ ਸਾਰਾ ਸੈੱਟ ਕਰਤਾ ਆ। ਤੇ ਹੁਣੇ ਹੀ ਹਟਿਆ, ਹਨੇਰਾ ਹੋ ਗਿਆ ਹੁਣ। ਤੇ ਵੀਡੀਓ ਵੂਡੀਓ ਬਣਾ ਨਹੀਂ ਹੁੰਦੀ, ਅੱਜ ਮਾੜੀ ਜਿਹੀ ਬਣਾਈ ਆ। ਇਹਨੂੰ ਹੁਣ ਪੱਕਾ ਕਰਨਾ, ਥੱਲਿਓਂ ਉਹ ਨੀਂਹ ਧਰ ਦਿੱਤੀ ਆ, ਉਹ ਵਿੱਚੋਂ ਇੱਟਾਂ ਰੱਖ ਕੇ ਦੋਨੇ ਬੰਨੇ ਧਰਤੀ ਆ। ਗਾਰੇ ਨਾਲ ਚਣਾਈ ਕਰਕੇ ਉੱਤੇ ਲਿਆਉਣਾ ਇਹ, ਰੱਖੀਆਂ ਇੱਟਾਂ ਉੱਟਾਂ ਆਲੇ ਦੁਆਲੇ, ਤੇ ਸਵੇਰੇ ਹੋ ਜਾਊਗਾ ਕੰਪਲੀਟ। ਬਾਕੀ ਇੱਦਾਂ ਵੀ ਵੀਡੀਓ ਪਿਛਲੀ ਵੀ ਵਿੱਚ ਆਊਗੀ, ਬਣੀ ਆ ਤੇ ਵਿੱਚ ਇਹ ਵੀ ਆ, ਤੇ ਓਨੇ ਨਾਲ ਵੀਡੀਓ ਪੂਰੀ ਕਰਕੇ ਤਾਂ ਦਿਖਾਉਂਦੇ ਆ ਜਿੰਨੀ ਕੁ ਬਣੀ ਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਕਿਸੇ ਹੋਰ ਵਲੌਗ 'ਚ।